ਮੈਂ ਨਾ ਪਿੱਛੇ ਜਿਹੇ ਸੁਰਜੀਤ ਸਿੰਘ ਰੱਖੜਾ ਹਨ, ਕੈਬਨਿਟ ਮੰਤਰੀ ਵੀ ਰਹੇ ਨੇ ਪੰਜਾਬ ਦੇ, ਐਮਐਲਏ ਕਈ ਵਾਰੀ ਰਹੇ ਐ ਅਕਾਲੀ ਸਰਕਾਰ ਵਿੱਚ। ਅੱਜ ਕੱਲ ਵੱਖਰਾ ਧੜਾ ਬਣਿਆ ਹੋਇਆ ਉਹਨਾਂ ਦਾ। ਉਹਨਾਂ ਦੇ ਪਿਤਾ ਦੀ ਬਰਸੀ ਸੀ ਬਾਪੂ ਕਰਤਾਰ ਸਿੰਘ ਦੀ, ਤੇ ਬਰਸੀ ਤੇ ਮੈਨੂੰ ਸੱਦਿਆ ਸੀ। ਜਦੋਂ ਮੈਂ ਬਰਸੀ ਤੇ ਗਿਆ ਤੇ ਉੱਥੇ ਬਿਆਸ ਵਾਲੇ ਬਾਬਾ ਗੁਰਿੰਦਰ ਸਿੰਘ ਆਏ ਹੋਏ ਸੀ। ਤੇ ਮੈਂ ਜਦੋਂ ਉੱਥੇ ਗਿਆ ਤੇ ਹੈਰਾਨੀ ਇਹ ਸੀ ਕਿ ਪੰਡਾਲ ਵਿੱਚ 70% ਬਿਆਸ ਵਾਲੇ ਬੈਠੇ ਸੀ। ਉਹਨਾਂ ਨੂੰ ਪਤਾ ਲੱਗ ਗਿਆ ਸੀ ਸਾਡੇ ਗੁਰੂ ਜੀ ਆ ਰਹੇ ਐ, ਤੇ ਉਹ ਬੜੇ ਬੈਠੇ ਉੱਥੇ ਪੰਡਾਲ ਦੇ ਵਿੱਚ, ਭਰਿਆ ਪਿਆ ਪੰਡਾਲ ਉਹਨਾਂ ਦਾ। ਜਦੋਂ ਮੈਂ ਗਿਆ, ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ, ਮੈਂ ਹੈਰਾਨ ਹੋਇਆ, ਸਾਡੇ ਵਾਲਾ ਸਾਰਾ ਹੀ ਲਾਣਾ ਜਿਹੜੇ ਸਿੱਖ ਗਏ ਸੀ, ਇਹ ਬਾਹਰ ਚਾਵਾਂ ਦੇ ਉੱਤੇ ਸੀ, ਪਕੌੜਿਆਂ ਦੇ ਉੱਤੇ ਸੀ, ਪਨੀਰ, ਮਟਰ ਪਨੀਰ, ਸਬਜ਼ੀਆਂ, ਤੇ ਉਹ ਸੜਕਾਂ ਦੇ ਉੱਤੇ ਵੀ ਮੱਲ ਕੇ ਬੈਠੇ, ਸਾਡੇ ਗੁਰੂ ਜੀ ਨੇ ਆਉਣਾ ਹੈ। ਬਿਆਸ ਵਾਲਿਆਂ ਦੇ ਸਾਡੇ ਗੁਰੂ ਜੀ ਆਣਗੇ। ਸੜਕਾਂ ਦੇ ਵਿੱਚ ਉੱਤੇ ਰਾਹ ਦੇ ਵਿੱਚ ਬੈਠੇ ਸੀ, ਪੰਡਾਲ ਦੇ ਵਿੱਚ ਐਦਾਂ ਬੈਠੇ, ਸਾਰੇ ਖੜ ਖੜ ਕੇ ਵੇਖਣ ਵੀ ਉਹ ਐਦਾਂ ਸੰਗਤ 'ਚ ਬੈਠੇ ਸੀ। ਮੈਂ ਸਟੇਜ ਤੇ ਬੈਠਾ ਸੀ ਐਦਾਂ ਸੰਗਤ 'ਚ। ਮੈਂ ਫਿਰ ਉਦੋਂ ਉਲਾਮੇ ਦੇ ਰੂਪ ਵਿੱਚ ਬਿਆਸ ਵਾਲਿਆਂ ਦਾ ਸਤਿਕਾਰ ਰੱਖਦਿਆਂ ਆਪਣੇ ਵਾਲਿਆਂ ਨੂੰ ਬੇਨਤੀ ਕੀਤੀ ਸੀ। ਮੈਂ ਨਿਰਾਦਰੀ ਨਹੀਂ ਕੀਤੀ ਕਿਉਂਕਿ ਕਿਸੇ ਦੇ ਰਿਸ਼ਤੇ ਤੇ ਸੱਦਿਆ ਗਿਆ ਉਹਨਾਂ ਨੂੰ, ਉਹ ਆਏ ਐ, ਇਹ ਚੰਗਾ ਨਹੀਂ ਲੱਗਦਾ।